ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਸੁਰੇਸ਼ ਆਪਣੀ ਟੈਕਸੀ ਨੂੰ ਸਾਫ਼ ਕਰ ਰਿਹਾ। ਗਰਮੀ ਦਾ ਮਹੀਨਾ, ਟੈਕਸੀ ਸਾਫ਼ ਕਰਦੇ ਕਰਦੇ ਉਹਨੂੰ ਕਾਫੀ ਪਸੀਨਾ ਆਇਆ ਹੋਇਆ। ਇੰਨੇ ਨੂੰ ਉਹਦੀ ਛੇ ਕੁ ਸਾਲ ਦੀ ਕੁੜੀ ਬੇਲਾ ਪਾਣੀ ਦਾ ਗਲਾਸ ਲੈ ਕੇ ਆਉਂਦੀ ਹੈ ਅਤੇ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਪਾਪਾ, ਗਰਮੀ ਬੜੀ ਹੈ, ਤੁਸੀਂ ਕਦੋਂ ਦੇ ਗੱਡੀ ਸਾਫ਼ ਕਰ ਰਹੇ ਹੋ, ਤੁਹਾਨੂੰ ਪਸੀਨਾ ਆ ਗਿਆ, ਆਹ ਲਓ ਪਾਣੀ, ਤੁਸੀਂ ਪਾਣੀ ਪੀ ਲਓ। ਤਾਂ ਸੁਰੇਸ਼ ਜਿਹੜਾ ਆਪਣੀ ਬੇਟੀ ਦਾ ਚਿਹਰਾ ਦੇਖ ਕੇ ਉਹਦੇ 'ਤੇ ਗੁੱਸਾ ਹੁੰਦਾ ਅਤੇ ਉਹਨੂੰ ਕਹਿੰਦਾ, ਮਨਹੂਸ, ਮੈਂ ਤੈਨੂੰ ਕਿੰਨੇ ਵਾਰ ਕਿਹਾ ਜਦੋਂ ਮੈਂ ਕੰਮ 'ਤੇ ਜਾਣਾ ਹੁੰਦਾ ਤੂੰ ਮੇਰੇ ਮੱਥੇ ਨਾ ਲੱਗਿਆ ਕਰ, ਤੂੰ ਤਾਂ ਪੈਦਾ ਹੀ ਮਨਹੂਸ ਹੋਈ ਆ, ਪੈਦਾ ਹੁੰਦੇ ਆਪਦੀ ਮਾਂ ਨੂੰ ਖਾ ਗਈ। ਜਿਸ ਦਿਨ ਤੂੰ ਮੇਰੇ ਮੱਥੇ ਲੱਗ ਜਾਵੇ ਮੈਨੂੰ ਕੋਈ ਗਾਹਕ ਨਹੀਂ ਮਿਲਦਾ, ਮੈਂ ਕੋਈ ਪੈਸਾ ਨਹੀਂ ਕਮਾ ਸਕਦਾ। ਆਪਣੇ ਪਾਪਾ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਕੁੜੀ ਜਿਹੜੀ ਵਿਚਾਰੀ ਚੁੱਪਚਾਪ ਪਾਣੀ ਦਾ ਗਲਾਸ ਉੱਥੇ ਰੱਖ ਕੇ ਵਾਪਸ ਚਲੀ ਜਾਂਦੀ ਹੈ ਅਤੇ ਅੰਦਰ ਜਾ ਕੇ ਰੋਣ ਲੱਗ ਜਾਂਦੀ ਹੈ। ਕੌਣ ਸੀ ਉਹ ਕੁੜੀ ਬੇਲਾ ਅਤੇ ਉਹਦਾ ਆਪਣਾ ਹੀ ਪਿਓ ਉਸਨੂੰ ਮਨਹੂਸ ਕਿਉਂ ਕਹਿ ਰਿਹਾ ਸੀ? ਇਸ ਕਹਾਣੀ ਵਿੱਚ ਅੱਗੇ ਜਾਣਾਂਗੇ। ਸੁਰੇਸ਼ ਚੁੱਪਚਾਪ ਆਪਣੀ ਟੈਕਸੀ ਚਲਾਉਂਦਾ ਅਤੇ ਉਸ ਤੋਂ ਬਾਅਦ ਸ਼ਹਿਰ ਵੱਲ ਨੂੰ ਚਲੇ ਜਾਂਦਾ। ਸ਼ਹਿਰ ਜਾਂਦੇ ਉਹਦਾ ਦਿਮਾਗ ਪਿਛਲੀਆਂ ਸੋਚਾਂ ਦੇ ਵਿੱਚ ਖੋਇਆ ਹੁੰਦਾ। ਜਦੋਂ ਛੇ ਸਾਲ ਪਹਿਲਾਂ ਉਹਦੀ ਬੇਟੀ ਦਾ ਜਨਮ ਹੁੰਦੇ ਸੀ ਤਾਂ ਉਹਦੀ ਪਤਨੀ ਉਹਨੂੰ ਅਲਵਿਦਾ ਕਹਿ ਜਾਂਦੀ ਹੈ ਤਾਂ ਇਕੱਲਾ ਰਹਿ ਜਾਂਦਾ। ਭਾਵੇਂ ਉਹਦੀ ਬੇਟੀ ਦਾ ਉਹਦੇ 'ਚ ਕੋਈ ਕਸੂਰ ਨਹੀਂ ਹੁੰਦਾ, ਪਰ ਉਹਦੇ ਮਨ 'ਚ ਇਹ ਗੱਲ ਬਹਿ ਜਾਂਦੀ ਹੈ ਵੀ ਇਹ ਕੁੜੀ ਹੋਈ ਮਨਹੋਸ਼ ਮਨਹੂਸ ਹੋਈ ਅਤੇ ਜੰਮਦੀ ਹੀ ਆਪਣੀ ਮਾਂ ਨੂੰ ਖਾ ਗਈ। ਆਸੇ ਪਾਸੇ ਲੋਕ ਵੀ ਇਹਨਾਂ ਗੱਲਾਂ ਦੇ ਵਿੱਚ ਬਹੁਤ ਯੋਗਦਾਨ ਦਿੰਦੇ ਹਨ। ਇਸ ਕਰਕੇ ਬੇਲਾ ਨੂੰ ਆਪਣੇ ਪਿਓ ਦਾ ਪਿਆਰ ਨਹੀਂ ਮਿਲਿਆ, ਪਰ ਬੇਲਾ ਸੀ ਜਿਹੜੀ ਉਹ ਹਰ ਪਲ ਆਪਣੇ ਪਾਪਾ ਦਾ ਖਿਆਲ ਰੱਖਦੀ ਸੀ। ਇਸੇ ਤਰ੍ਹਾਂ ਸੋਚ ਸੋਚਦੇ ਉਹ ਜਾ ਰਿਹਾ ਹੁੰਦਾ ਤਾਂ ਰਸਤੇ ਵਿੱਚ ਉਹਨੂੰ ਇੱਕ ਮੁਟਿਆਰ ਜਵਾਨ ਕੁੜੀ ਮਿਲਦੀ ਹੈ। ਮੁਟਿਆਰ ਜਵਾਨ ਕੁੜੀ ਇਹਦੀ ਟੈਕਸੀ ਨੂੰ ਹੱਥ ਦਿੰਦੀ ਅਤੇ ਉਹਨੂੰ ਕਹਿੰਦੀ ਹੈ ਕਿ ਮੈਂ ਮੁਸੀਬਤ ਦੇ ਵਿੱਚ ਹਾਂ, ਕੁਝ ਬੰਦੇ ਮੇਰੇ ਪਿੱਛੇ ਲੱਗੇ ਹੋਏ ਨੇ, ਜੇ ਤੁਸੀਂ ਮੈਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲਓ ਤਾਂ ਚਲੋ। ਇਹ ਆਪਣੀ ਟੈਕਸੀ ਦੇ ਵਿੱਚ ਉਸਨੂੰ ਬਿਠਾਉਂਦਾ ਹੈ। ਪਿਛਲੀ ਸੀਟ 'ਤੇ ਕੁੜੀ ਬਹਿ ਜਾਂਦੀ ਹੈ। ਜਦੋਂ ਉਹ ਗੱਡੀ 'ਚ ਬਹਿੰਦੀ ਹੈ ਤਾਂ ਉਸ ਤੋਂ ਬਾਅਦ ਇਹ ਗੱਲਬਾਤ ਦਾ ਸਿਲਸਿਲਾ ਉਹਦੇ ਨਾਲ ਤੋਰਦੀ ਹੈ। ਉਹਨੂੰ ਕਹਿੰਦੀ ਕਿ ਕੌਣ ਹੋ ਤੁਸੀਂ, ਇੰਨੇ ਘਬਰਾਏ ਹੋਏ ਕਿਉਂ? ਤਾਂ ਉਹ ਦੱਸਦੀ ਹੈ, ਮੇਰਾ ਨਾਮ ਸ਼ੀਲਾ, ਮੇਰੇ ਪਿੱਛੇ ਕਈ ਬੰਦੇ ਪਏ ਹੋਏ ਨੇ। ਅਸਲ ਵਿੱਚ ਮੇਰਾ ਪਿਓ ਸੀ, ਉਹਨੇ ਸ਼ਾਹੂਕਾਰ ਤੋਂ ਕਰਜ਼ਾ ਲਿਆ ਹੋਇਆ ਸੀ, ਉਹ ਕਰਜ਼ਾ ਉਹ ਤੋਂ ਮੋੜਿਆ ਨਹੀਂ ਗਿਆ, ਮੇਰੇ ਪਿਓ ਦੀ ਮੌਤ ਹੋ ਗਈ। ਸ਼ਾਹੂਕਾਰ ਦੇ ਬੰਦੇ ਰੋਜ਼ ਮੈਨੂੰ ਆ ਕੇ ਤੰਗ ਕਰਦੇ, ਇਸ ਲਈ ਮੈਂ ਇੱਥੋਂ ਦੂਰ ਜਾਣਾ ਚਾਹੁੰਦੀ ਹਾਂ। ਲੋਕ ਬਹਾਨੇ ਨਾਲ ਉਹ ਸਾਰੀ ਗੱਲ ਉਹ ਤੋਂ ਪੁੱਛ ਲੈਂਦਾ ਅਤੇ ਉਸ ਤੋਂ ਬਾਅਦ ਉਹਨੂੰ ਫੋਨ ਨੰਬਰ ਦੇ ਦਿੰਦਾ। ਉਹਨੂੰ ਕਹਿੰਦਾ ਕਿ ਆਹ ਮੇਰਾ ਫੋਨ ਨੰਬਰ ਹੈ, ਜੇ ਕਦੇ ਵੀ ਤੈਨੂੰ ਲੋੜ ਪਵੇ ਤਾਂ ਮੈਨੂੰ ਫੋਨ ਕਰ ਸਕਦੀ ਹੈ, ਮੈਂ ਤੇਰੇ ਕੀ ਕੰਮ ਆ ਸਕਦਾ। ਇਹ ਕਹਿ ਕੇ ਉਹ ਫੋਨ ਨੰਬਰ ਆ ਜਿਹੜਾ ਉਹ ਫੜ ਲੈਂਦੀ ਹੈ। ਉਸ ਤੋਂ ਬਾਅਦ ਟੈਕਸੀ ਸ਼ਹਿਰ ਦੇ ਵਿੱਚ ਲਿਆਂਦਾ, ਕਹਿੰਦੀ ਕਿ ਮੈਨੂੰ ਇੱਥੇ ਉਤਾਰ ਦੇ। ਜਦੋਂ ਉਤਰਦੀ ਹੈ ਤਾਂ ਸੁਰੇਸ਼ ਉਹਨੂੰ ਪੁੱਛਿਆ, ਤੁਸੀਂ ਕਿੱਥੇ ਜਾਓਗੇ? ਕਹਿੰਦੀ ਕੋਈ ਨਾ ਕੋਈ ਤਾਂ ਮਿਲ ਹੀ ਜਾਊਗਾ। ਇਹ ਕਹਿ ਕੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਸੁਰੇਸ਼ ਆ ਜਿਹੜਾ ਉਸੇ ਬਾਰੇ ਸੋਚਦਾ ਰਹਿੰਦਾ ਸ਼ੀਲਾ ਬਾਰੇ। ਸਾਰਾ ਦਿਨ ਉਹ ਕੰਮ ਕਰਦਾ। ਕੰਮ ਕਰਕੇ ਜਦੋਂ ਸ਼ਾਮ ਨੂੰ ਆਉਂਦਾ ਤਾਂ ਉਹਦੀ ਬੇਟੀ ਤਾਂ ਜਿਹੜੀ ਖਿਡੌਣਿਆਂ ਦੇ ਨਾਲ ਵਿਹੜੇ ਵਿੱਚ ਖੇਡ ਰਹੀ ਹੁੰਦੀ ਹੈ। ਆਪਣੇ ਪਿਓ ਨੂੰ ਦੇਖ ਕੇ ਫਟਾਫਟ ਖਿਡੌਣੇ ਇਕੱਠੇ ਕਰਕੇ ਅੰਦਰ ਚਲੀ ਜਾਂਦੀ ਹੈ ਅਤੇ ਰਸੋਈ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਪਰ ਸੁਰੇਸ਼ ਸੀ ਜਿਹੜਾ, ਉਹਨੂੰ ਆਪਣੀ ਬੇਟੀ ਦਾ ਕੋਈ ਧਿਆਨ ਨਹੀਂ ਸੀ, ਜਿਹੜਾ ਘਰ ਵੜਦੇ ਸਾਰ ਆਪਣੀ ਬੇਟੀ 'ਤੇ ਵਰ ਪੈਂਦਾ। ਅੱਜ ਉਹਨੂੰ ਨਹੀਂ ਪਤਾ ਲੱਗਿਆ ਉਹਦੀ ਧੀ ਕੀ ਕੀ ਕਰ ਰਹੀ ਹੈ। ਚੁੱਪਚਾਪ ਖਾਣਾ ਖਾਂਦਾ ਤੇ ਉਸ ਤੋਂ ਬਾਅਦ ਬੈੱਡ 'ਤੇ ਲੇਟ ਜਾ ਕੇ ਲੇਟ ਗਿਆ ਤੇ ਲੇਟੇ ਹੋਏ ਵੀ ਉਹਨੂੰ ਸ਼ੀਲਾ ਦੇ ਹੀ ਖਿਆਲ ਆ ਰਹੇ ਸੀ। ਅਗਲੇ ਦਿਨ ਸਵੇਰੇ ਉਹ ਕੰਮ 'ਤੇ ਜਾਂਦਾ। ਬੇਲਾ ਹੈਰਾਨ ਹੁੰਦੀ ਇਸ ਗੱਲ ਤੋਂ ਵੀ ਮੇਰਾ ਪਿਓ ਜਿਹੜਾ ਮੈਨੂੰ ਗੱਲ-ਗੱਲ 'ਤੇ ਝਿੜਕਦਾ, ਹੁਣ ਮੇਰੇ ਵੱਲ ਵੇਖ ਵੀ ਨਹੀਂ ਰਿਹਾ, ਮੈਨੂੰ ਝਿੜਕ ਵੀ ਨਹੀਂ ਰਿਹਾ। ਪਰ ਉਸ ਨੂੰ ਸੁੱਖ ਦਾ ਸਾਹ ਵੀ ਆਉਂਦਾ ਕਿ ਚੱਲ ਸ਼ੁਕਰ ਹੈ। ਜਦੋਂ ਦੁਪਹਿਰੇ ਜਾਂਦਾ ਕੰਮ 'ਤੇ ਨਾ, ਕੰਮ 'ਤੇ ਜਾਂਦੇ ਉਹਦੇ ਫੋਨ ਦੀ ਫੋਨ ਦੀ ਘੰਟੀ ਵੱਜਦਾ, ਉਹਨੂੰ ਸ਼ੀਲਾ ਦਾ ਹੀ ਫੋਨ ਹੁੰਦਾ। ਨੰਬਰ ਤੋਂ ਫੋਨ ਜਦੋਂ ਚੱਕਦਾ, ਹੈਲੋ ਕਹਿੰਦਾ, ਅੱਗੋਂ ਸ਼ੀਲਾ ਬੋਲਦੀ, ਉਹਨੂੰ ਪੁੱਛਦਾ ਵੀ ਕੀ ਹਾਲ ਆ ਤੁਹਾਡਾ, ਤੁਹਾਨੂੰ ਕੋਈ ਰਹਿਣ ਦਾ ਟਿਕਾਣਾ ਮਿਲਿਆ? ਉਹ ਕਹਿੰਦੀ ਨਹੀਂ, ਮੈਨੂੰ ਕੋਈ ਟਿਕਾਣਾ ਨਹੀਂ ਮਿਲਿਆ। ਉਹ ਕਹਿੰਦਾ ਜੇ ਤੁਸੀਂ ਬੁਰਾ ਨਾ ਮਨਾਓ, ਤੁਸੀਂ ਮੇਰੇ ਨਾਲ ਰਹਿ ਸਕਦੇ ਹੋ, ਤੁਸੀਂ ਮੇਰੇ ਨਾਲ ਵਿਆਹ ਵੀ ਕਰਾ ਸਕਦੇ ਹੋ। ਇਹ ਗੱਲ ਸੁਣ ਕੇ ਸ਼ੀਲਾ ਕਹਿੰਦੀ ਵੀ ਤੁਸੀਂ ਪਹਿਲੀ ਵਾਰ ਮੈਨੂੰ ਮਿਲੇ ਅਤੇ ਮੇਰੇ ਨਾਲ ਵਿਆਹ ਕਰਾਉਣ ਲਈ ਵੀ ਰਾਜੀ ਹੋ ਗਏ। ਤਾਂ ਫਿਰ ਸੁਰੇਸ਼ ਕਹਿੰਦਾ ਕਿ ਮੈਨੂੰ ਜੀਵਨ ਸਾਥੀ ਲੋੜ ਹੈ, ਮੈਂ ਵਿਆਹਿਆ ਹੋਇਆ ਸੀ, ਮੇਰੀ ਪਤਨੀ ਦੀ ਮੌਤ ਹੋ ਗਈ, ਮੇਰੀ ਇੱਕ ਬੇਟੀ ਵੀ ਹੈ, ਮੈਂ ਚਾਹੁੰਦਾ ਕਿ ਤੂੰ ਮੇਰੀ ਧੀ ਦੀ ਮਾਂ ਬਣੇ, ਮੇਰੀ ਪਤਨੀ ਬਣੇ, ਮੇਰਾ ਘਰ ਸੰਭਾਲੇ। ਦੇਖ, ਤੈਨੂੰ ਵੀ ਟਿਕਾਣੇ ਦੀ ਲੋੜ ਹੈ, ਤੇਰੇ ਪਿੱਛੇ ਲੋਕ ਪਏ ਹੋਏ ਆ ਅਤੇ ਮੈਂ ਤੈਨੂੰ ਉਹਨਾਂ ਤੋਂ ਬਚਾਊਂਗਾ, ਤੂੰ ਮੇਰੇ ਘਰੇ ਰਾਜ ਕਰੇਂਗੀ। ਸੁਰੇਸ਼ ਨੇ ਚੁੱਪਚਾਪ ਖਾਣਾ ਖਾਧਾ। ਉਸ ਤੋਂ ਬਾਅਦ ਉਹ ਬੈੱਡ 'ਤੇ ਜਾ ਕੇ ਲੇਟ ਗਿਆ ਅਤੇ ਲੇਟੇ ਹੋਏ ਉਹਨੂੰ ਸ਼ੀਲਾ ਦੇ ਖਿਆਲ ਆ ਰਹੇ। ਜਿਹੜਾ ਸ਼ੀਲਾ ਉਹਨੂੰ ਇਹ ਗੱਲ ਠੀਕ ਲੱਗਦੀ ਹੈ, ਕਹਿੰਦੀ ਹੈ ਕਿ ਫਿਰ ਤੁਸੀਂ ਮੈਨੂੰ ਕਦੋਂ ਮਿਲਣਾ? ਉਹ ਕਹਿੰਦਾ ਦੱਸੋ ਕਦੋਂ ਮਿਲਣਾ? ਅੱਜ ਸ਼ਾਮ ਨੂੰ ਫਲਾਣੇ ਮੰਦਰ ਨੇੜੇ ਆ ਜਾਓ। ਜੇ ਜਿਹੜਾ ਟਿਕਾਣਾ ਉਹਨਾਂ ਨੇ ਦੱਸਿਆ ਹੁੰਦਾ। ਸੁਰੇਸ਼ ਸ਼ਾਮ ਨੂੰ ਵਿਹਲਾ ਹੋ ਕੇ ਆਪਣੀ ਟੈਕਸੀ ਲਿਆਂਦਾ, ਮੰਦਰ ਕੋਲ ਉਹਨਾਂ ਨੂੰ ਮਿਲਦਾ ਅਤੇ ਉੱਥੇ ਉਹ ਦੋਨੋਂ ਜਣੇ ਆਪਸ ਵਿੱਚ ਇੱਕ ਦੂਜੇ ਨਾਲ ਵਿਆਹ ਕਰ ਲੈਂਦੇ ਆ। ਮੰਦਰ ਦੇ ਵਿੱਚ ਜਾ ਕੇ ਇੱਕ ਦੂਜੇ ਦੇ ਵਰਮਾਲਾ ਪਾਉਂਦੇ, ਉਹਦੀ ਮਾਂਗ ਦੇ ਵਿੱਚ ਸਿੰਦੂਰ ਭਰ ਦਿੰਦਾ ਹੈ ਅਤੇ ਆਪਣੀ ਟੈਕਸੀ ਦੇ ਵਿੱਚ ਬਿਠਾ ਕੇ ਉਹਨੂੰ ਆਪਣੇ ਘਰ ਲੈ ਆਉਂਦਾ ਹੈ। ਜਦੋਂ ਉਹ ਘਰ ਆਉਂਦੀ ਹੈ ਤਾਂ ਤਾਂ ਬੇਲਾ ਜਿਹੜੀ ਉਹ ਵੇਖਦੀ ਹੈ ਵੀ ਅੱਜ ਮੇਰੇ ਪਾਪਾ ਨਾਲ ਕੌਣ ਆ ਔਰਤ। ਤਾਂ ਉਹ ਕੁੜੀ ਜਦੋਂ ਆਉਂਦੀ ਹੈ, ਪਰ ਸੁਰੇਸ਼ ਕਹਿੰਦਾ ਇਹ ਮੇਰੀ ਬੇਟੀ ਬੇਲਾ ਵੀ ਹੈ। ਬੇਲਾ ਹੈਰਾਨ ਹੁੰਦੀ ਵੀ ਅੱਜ ਮੇਰੇ ਪਿਓ ਨੇ ਮੈਨੂੰ ਆਪਣੀ ਬੇਟੀ ਕਿਹਾ। ਚਲੋ ਜਿਹੜੀ ਸ਼ੀਲਾ ਹੁੰਦੀ ਉਹ ਬੇਲਾ ਨੂੰ ਆਪਣੇ ਨਾਲ ਲਾਉਂਦੀ। ਉਸ ਤੋਂ ਬਾਅਦ ਉਹ ਫਿਰ ਰਸੋਈ ਦੇ ਵਿੱਚ ਜਾ ਕੇ ਖਾਣਾ ਬਣਾਉਂਦੇ। ਇਸੇ ਤਰ੍ਹਾਂ ਉਹਨਾਂ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ ਅਤੇ ਬੇਲਾ ਨੂੰ ਵੀ ਰਾਹਤ ਮਹਿਸੂਸ ਹੁੰਦੀ ਹੈ। ਉਸਨੂੰ ਇਹ ਸਮਝਣ 'ਚ ਦੇਰ ਨਹੀਂ ਲੱਗਦੀ ਕਿ ਮੇਰੇ ਪਿਓ ਨੇ ਦੂਜਾ ਵਿਆਹ ਕਰ ਲਿਆ। ਸ਼ੀਲਾ ਸੁਰੇਸ਼ ਦੀ ਪਤਨੀ ਬਣ ਕੇ ਉਸ ਘਰ 'ਚ ਰਹਿਣਾ ਸ਼ੁਰੂ ਕਰ ਦਿੰਦੀ ਹੈ। ਥੋੜ੍ਹੇ ਦਿਨ ਤਾਂ ਠੀਕ ਲੱਗਦਾ ਹੈ ਬੇਲਾ ਨੂੰ, ਪਰ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਉਹਦੀ ਜ਼ਿੰਦਗੀ ਦਾ ਉਹ ਦੌਰ ਜਿਹੜਾ ਆਪਣੇ ਕਦੇ ਸੋਚਿਆ ਵੀ ਨਹੀਂ ਸੀ। ਉਹਦਾ ਪਿਓ ਉਹਨੂੰ ਝਿੜਕਦਾ ਡਾਂਟਦਾ ਜ਼ਰੂਰ ਰਹਿੰਦਾ ਸੀ, ਉਸਨੂੰ ਨਫ਼ਰਤ ਕਰਦਾ ਸੀ, ਉਹਨੂੰ ਕੁੱਟਦਾ ਮਾਰਦਾ ਨਹੀਂ ਸੀ। ਪਰ ਜਿਹੜੀ ਸ਼ੀਲਾ, ਉਹਨੂੰ ਪਤਾ ਸੀ ਕਿ ਸੁਰੇਸ਼ ਵੀ ਆਪਣੀ ਧੀ ਨੂੰ ਇੰਨਾ ਪਿਆਰ ਨਹੀਂ ਕਰਦਾ ਉਹ ਸਮਝਦਾ। ਸ਼ੀਲਾ ਇਸ ਗੱਲ ਦਾ ਫਾਇਦਾ ਚੁੱਕਦੀ, ਉਹ ਉਹ ਤੋਂ ਕੰਮ ਕਰਾਉਂਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਅੱਜ ਹੋਰ ਕੱਲ੍ਹ ਹੋਰ ਸਵੇਰ। ਉਹ ਸੋਲਾਂ ਸਾਲ ਦੀ ਹੋ ਜਾਂਦੀ ਹੈ। ਸੋਲਾਂ ਸਾਲ ਦੀ ਉਮਰ ਵਿੱਚ ਆਪਣੀ ਕਿਸਮਤ ਨੂੰ ਉਸੇ ਤਰ੍ਹਾਂ ਕੋਸ ਰਹੀ ਹੁੰਦੀ ਜਿਵੇਂ ਉਹ ਛੇ ਸਾਲ ਦੀ ਉਮਰ ਦੇ ਵਿੱਚ ਕੋਸਦੀ ਹੈ। ਉਹ ਕੁਝ ਨਹੀਂ ਬਦਲਿਆ ਸੀ, ਜੇ ਬਦਲਿਆ ਸੀ ਉਹਦੇ ਪਿਓ ਦੀ ਜ਼ਿੰਦਗੀ। ਉਹਦੇ ਪਿਓ ਨੂੰ ਇੱਕ ਪਤਨੀ ਮਿਲ ਗਈ, ਪਰ ਉਹਦੀ ਜ਼ਿੰਦਗੀ ਵਰਤ ਤੋਂ ਵੀ ਬਿਹਤਰ ਹੁੰਦੀ ਜਾ ਰਹੀ ਸੀ। ਇੱਕ ਦਿਨ ਉਹ ਖੂਹ ਤੋਂ ਪਾਣੀ ਭਰਨ ਜਾਂਦੀ ਹੈ, ਸੋਚਦੀ ਰਸਤੇ ਵਿੱਚ ਗੁਆਚੀ ਸੋਚਾਂ ਵਿੱਚ, ਮੈਂ ਕੀ ਕਰਾਂ, ਮੈਂ ਉਸ ਦਲਦਲ 'ਚੋਂ ਕਿਵੇਂ ਨਿਕਲ ਸਕਦੀ ਹਾਂ? ਸੁਬਾਹ ਸ਼ਾਮ ਮੇਰੀ ਮਾਂ ਮੈਨੂੰ ਕੁੱਟਦੀ ਹੈ, ਨਾਲੇ ਮੇਰੇ ਤੋਂ ਕੰਮ ਕਰਾਉਂਦੀ ਹੈ। ਪਰ ਉਹਨੇ ਕਦੇ ਆਪਣੇ ਪਿਓ ਨੂੰ ਨਹੀਂ ਦੱਸਿਆ, ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜਾ ਪਿਓ ਮੇਰਾ ਪਹਿਲਾਂ ਨਹੀਂ ਬਣਿਆ, ਹੁਣ ਮੇਰਾ ਕਿੱਥੋਂ ਬਣ ਜੂ, ਉਹ ਤਾਂ ਮੇਰੀ ਮਾਂ ਦੀ ਗੱਲ ਸੁਣੂ। ਇਸ ਕਰਕੇ ਉਹ ਸੋਚਾਂ ਦੇ ਵਿੱਚ ਪਾਣੀ ਦਾ ਘੜਾ ਭਰਦੀ ਹੈ ਅਤੇ ਵਾਪਸ ਆ ਜਾਂਦੀ ਹੈ। ਜਦੋਂ ਘਰੇ ਵਾਪਸ ਆਉਂਦੀ ਹੈ।
ਉਹ ਕੀ ਵੇਖਦੀ, ਉਹਦੀ ਮਾਂ ਸ਼ੀਲਾ ਉਹ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਹੁੰਦੀ ਹੈ। ਫੋਨ 'ਤੇ ਗੱਲ ਉਹ ਇੰਨੀ ਕੁ ਮਤਲਬ ਪਿਆਰ ਨਾਲ ਕਰ ਰਹੀ ਹੁੰਦੀ ਹੈ, ਬੇਲਾ ਹੈਰਾਨ ਹੋ ਜਾਂਦੀ ਆ। ਮੇਰੇ ਪਿਓ ਨੂੰ ਤਾਂ ਇਹ ਸਾਰਾ ਦਿਨ ਆਕੜ ਆਕੜ ਕੇ ਪੈਂਦੀ ਆ, ਭੱਜ ਭੱਜ ਕੇ ਪੈਂਦੀ ਆ, ਮੈਨੂੰ ਤਾਂ ਵੱਢਣ ਖਾਣ ਵਾਂਗੂ ਪੈਂਦੀ ਆ। ਹੁਣ ਕਿਹਦੇ ਨਾਲ ਇੰਨੀ ਨਰਮ ਦੇ ਲਈ ਗੱਲਾਂ ਕਰ ਰਹੀ ਹੈ? ਬੇਲਾ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਅਤੇ ਉਹ ਸਮਝ ਵੀ ਜਾਂਦੀ ਹੈ ਕਿਸੇ ਹੋਰ ਬੰਦੇ ਨਾਲ ਗੱਲ ਕਰ ਰਹੀ ਹੈ। ਜਦੋਂ ਉਹਦੀ ਮਾਂ ਸ਼ੀਲਾ ਫੋਨ ਕੱਟਦੀ ਆ ਤਾਂ ਉਹਦੇ ਸਾਹਮਣੇ ਆ ਕੇ ਕਹਿੰਦੀ ਆ, ਮਾਂ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਪਿਓ ਦੇ ਹੁੰਦੇ ਕਿਸੇ ਬੇਗਾਨੇ ਬੰਦੇ ਨਾਲ ਗੱਲਾਂ ਕਰਦੀ। ਉਹਦਾ ਪਿਓ ਜਿਹੜਾ ਤੇਰੇ 'ਤੇ ਇੰਨਾ ਵਿਸ਼ਵਾਸ ਕਰਦਾ, ਜਿਹੜਾ ਇੰਨਾ ਪਿਆਰ ਨਹੀਂ ਕਰਦਾ, ਤੈਨੂੰ ਉਸ ਤੋਂ ਦੁੱਗਣਾ ਪਿਆਰ ਕਰਦਾ, ਉਹਨੂੰ ਧੋਖਾ ਦੇ ਰਹੀ ਹੈ। ਇਹ ਗੱਲ ਸੁਣ ਕੇ ਸ਼ੀਲਾ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਹ ਖੜ੍ਹੀ ਹੁੰਦੀ ਹੈ ਅਤੇ ਇੱਕ ਚਪੇੜ ਬੇਲਾ ਦੇ ਮਾਰਦੀ, ਉਹਨੂੰ ਕਹਿੰਦੀ, ਹੁਣ ਤਾਂ ਤੂੰ ਮੈਨੂੰ ਇਹ ਗੱਲ ਕਹਿ ਤੀ, ਇਸ ਤੋਂ ਬਾਅਦ ਜੇ ਤੂੰ ਮੈਨੂੰ ਬੋਲੀ ਨਾ ਤਾਂ ਮੈਂ ਤੈਨੂੰ ਘਰੋਂ ਕੱਢ ਦੂੰਗੀ। ਚਲੋ ਸ਼ੀਲਾ ਜਿਹੜੀ ਆਪਣੀ ਧੀ ਨੂੰ ਝਿੜਕ ਕੇ ਅੰਦਰ ਚਲੀ ਜਾਂਦੀ ਹੈ ਅਤੇ ਬੇਲਾ ਉੱਥੇ ਹੀ ਖੜ੍ਹੀ ਰਹਿੰਦੀ ਆ। ਪਰ ਸ਼ੀਲਾ ਨੂੰ ਇਸ ਗੱਲ ਦੀ ਫਿਕਰ ਹੋ ਜਾਂਦੀ ਆ ਕਿਤੇ ਆਪਣੇ ਪਿਓ ਨੂੰ ਨਾ ਦੱਸ ਦੇ। ਉੱਧਰੋਂ ਬੇਲਾ ਸੋਚਦੀ ਆ ਵੀ ਕਿਹੋ ਜਿਹੀ ਬੇਗੈਰਤ ਔਰਤ ਨੂੰ ਵਿਆਹ ਕੇ ਲਿਆਇਆ, ਮੇਰਾ ਪਿਓ ਵੀ ਮੇਰੇ 'ਤੇ ਜ਼ੁਲਮ ਕਰਦਾ, ਨਾਲ ਹੀ ਉਹਨੂੰ ਧੋਖਾ ਦਿੰਦੀ ਹੈ। ਉਹ ਸੋਚਦੀ ਹੈ ਮੈਂ ਆਪਣੇ ਪਿਓ ਨੂੰ ਦੱਸਾਂ, ਪਰ ਨਾਲ ਹੀ ਉਹਦੇ ਦਿਮਾਗ ਵਿੱਚ ਇਹ ਖਿਆਲ ਆਉਂਦਾ ਮੇਰੇ ਆਪਣੇ ਪਿਓ ਨੂੰ ਦੱਸਿਆ ਅਤੇ ਮੇਰੇ ਪਿਓ ਨੇ ਕਿਹੜਾ ਮੇਰੇ 'ਤੇ ਯਕੀਨ ਕਰਨਾ। ਉਹ ਚੁੱਪ ਰਹਿੰਦੀ ਹੈ। ਉਹ ਰਾਤ ਆ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਗੁਜ਼ਰ ਜਾਂਦੀ ਹੈ। ਅਗਲੇ ਦਿਨ ਜਦੋਂ ਬੇਲਾ ਖੂਹ ਤੋਂ ਪਾਣੀ ਭਰ ਕੇ ਆਉਂਦੀ ਹੈ ਤਾਂ ਸ਼ੀਲਾ ਕੀ ਕਰਦੀ ਹੈ, ਉਹਨੂੰ ਆਉਂਦੀ ਨੂੰ ਹੀ ਕਹਿੰਦੀ ਹੈ ਕਿ ਕਿੱਧਰ ਗਈ ਸੀ ਖੇਹ ਖਾਣ? ਉਹ ਕਹਿੰਦੀ, ਮਾਂ ਮੈਂ ਤਾਂ ਪਾਣੀ ਲੈਣ ਗਈ ਸੀ, ਮੈਂ ਕਿੱਧਰ ਜਾਣਾ ਸੀ? ਕਹਿੰਦੀ, ਮੈਨੂੰ ਪਤਾ ਤੂੰ ਕਿੱਥੇ ਤੁਰੀ ਫਿਰਦੀ ਆ। ਤੂੰ ਕਹਿੰਦੀ ਇਸ ਘਰ ਦੇ। ਬੇਲਾ ਨੂੰ ਇਹ ਵੀ ਲੱਗਦਾ ਕਿੰਨੇ ਸਾਲਾਂ ਦੀ ਇਹਦਾ ਜ਼ੁਲਮ ਸਹਿ ਰਹੀ ਹੈ, ਮੈਂ ਸਹਿਣਾ ਵੀ ਕਿਉਂ ਆ। ਉਹ ਗੁੱਸੇ ਚਲੇ ਜਾਂਦੀ ਹੈ ਅਤੇ ਘਰੋਂ ਸ਼ਾਮ ਨੂੰ ਜਦੋਂ ਉਹਦਾ ਪਿਓ ਸੁਰੇਸ਼ ਟੈਕਸੀ ਲੈ ਕੇ ਆਉਂਦਾ, ਜਿਹੜੀ ਸ਼ੀਲਾ ਪਖੰਡ ਕਰਨ ਲੱਗ ਜਾਂਦੀ ਹੈ ਅਤੇ ਉਹਨੂੰ ਕਹਿਣ ਲੱਗ ਜਾਂਦੀ ਹੈ ਵੀ ਤੂੰ ਆਪਣੀ ਧੀ ਦਾ ਬਹੁਤਾ ਮੇਰੇ ਕੋਲ ਪੱਖ ਕਰਦਾ ਹੁੰਦਾ ਸੀ ਨਾ, ਤੇਰੀ ਭਾ ਧੀ ਤੇਰੀ ਪੱਗ ਨੂੰ ਲੀਕ ਲਾ ਕੇ ਚਲੀ ਗਈ। ਉਹ ਕਹਿੰਦਾ, ਕੀ ਮਤਲਬ ਤੇਰਾ? ਚਿੱਠੀ ਦਿਖਾਉਂਦੀ, ਉਹ ਚਿੱਠੀ ਦਿਖਾ ਕੇ ਦਿੰਦੀ। ਉਹ ਕਹਿੰਦੀ ਵੀ ਚਿੱਠੀ ਲਿਖ ਕੇ ਗਈ ਹੈ ਤੇਰੀ ਧੀ। ਉਹ ਚਿੱਠੀ ਸ਼ੀਲਾ ਨੇ ਆਪੇ ਲਿਖੀ ਹੁੰਦੀ ਹੈ। ਉਹ 'ਤੇ ਲਿਖਿਆ ਹੁੰਦਾ ਹੈ, ਘਰ ਛੱਡ ਕੇ ਜਾ ਰਹੀ ਹਾਂ, ਤੁਸੀਂ ਦੋਨੋਂ ਮੈਨੂੰ ਪਿਆਰ ਨਹੀਂ ਕਰਦੇ, ਇਸ ਲਈ ਮੈਂ ਇਸ ਕਰਕੇ ਨਹੀਂ ਰਹਿਣਾ ਚਾਹੁੰਦੀ। ਚਲੋ ਉਹਦਾ ਪਿਓ ਉਹਨੂੰ ਗੁੱਸਾ ਆਉਂਦਾ, ਉਹਨੂੰ ਕਹਿੰਦਾ ਮੈਨੂੰ ਕਿਤੇ ਮਿਲ ਗਈ ਤਾਂ ਮੈਂ ਮਾਰੂੰਗਾ। ਉਹਨੇ ਪੈਰੀ ਆਪਣੀ ਕੁੜੀ ਨੂੰ ਲੱਭਣ ਲਈ ਚਲੇ ਜਾਂਦਾ, ਪਰ ਉਹਨੂੰ ਬੇਲਾ ਕਿਤੇ ਨਹੀਂ ਮਿਲਦੀ ਅਤੇ ਵਾਪਸ ਆ ਜਾਂਦਾ। ਉਹ ਆਪਣੀ ਘਰਵਾਲੀ ਨਾਲ ਵੀ ਲੜਦਾ। ਇੱਧਰੋਂ ਜਿਹੜੀ ਬੇਲਾ ਉਹ ਰੋਂਦੀ ਰੋਂਦੀ ਸ਼ਹਿਰ ਪਹੁੰਚ ਜਾਂਦੀ। ਸ਼ਹਿਰ ਪਹੁੰਚ ਕੇ ਉਹ ਸੋਚਦੀ ਆ ਮੈਂ ਕਿਸੇ ਦੇ ਘਰ ਕੰਮ ਲੱਭ ਲਵਾਂ, ਜੇ ਮੈਨੂੰ ਕੋਈ ਕੰਮ ਮਿਲ ਗਿਆ ਤਾਂ ਅਸੀਂ ਮੈਂ ਰਹਿਣ ਦਾ ਟਿਕਾਣਾ ਬਣਾ ਲੂੰ, ਮੈਂ ਉੱਥੇ ਨਾਲੋਂ ਤਾਂ ਵਧੀਆ ਰਹੂੰਗੀ, ਮੈਨੂੰ ਜ਼ਿੰਦਗੀ ਨੇ ਇੱਕ ਮੌਕਾ ਦਿੱਤਾ। ਪਰ ਜਦੋਂ ਉਹ ਇੱਕ ਸ਼ਹਿਰ ਦੀ ਕਲੋਨੀ ਵਿੱਚ ਜਾ ਕੇ ਗੇਟ ਖੜਕਾਉਂਦੀ, ਕੰਮ ਮੰਗਦੀ, ਉਹਨੂੰ ਕੋਈ ਵੀ ਕੰਮ ਨਹੀਂ ਦਿੰਦਾ। ਸਾਰਿਆਂ ਨੂੰ ਇਹੀ ਲੱਗਦਾ ਹੁੰਦਾ ਵੀ ਸੋਹਣੀ ਸੁਨੱਖੀ ਵਧੀਆ ਕੁੜੀ ਆ, ਕੋਈ ਐਡੀ ਭਿਖਾਰਨ ਵੀ ਨਹੀਂ ਲੱਗਦੀ, ਕੋਈ ਗਰੀਬ ਘਰ ਵੀ ਨਹੀਂ ਲੱਗਦੀ, ਪਰ ਇਹ ਕੰਮ ਕਿਉਂ ਮੰਗ ਰਹੀ ਹੈ? ਪਤਾ ਨਹੀਂ ਕੌਣ ਹੋਊਗੀ ਜਿਹੜੀ ਆਪਣੇ ਆਪ ਆ ਕੇ ਕਹਿੰਦੀ ਹੈ ਮੈਨੂੰ ਕੰਮ ਚਾਹੀਦਾ। ਇਸ ਕਰਕੇ ਕੋਈ ਵੀ ਉਹਤੇ ਯਕੀਨ ਨਹੀਂ ਕਰਦਾ, ਉਹਨੂੰ ਸਾਰੇ ਜਵਾਬ ਦਿੰਦੇ ਆ। ਫਿਰ ਉਹ ਸੋਚਦੀ ਆ ਮੈਨੂੰ ਢਿੱਡ ਤਾਂ ਭਰਨਾ ਪਊਗਾ। ਇੱਕ ਕਟੋਰਾ ਲੈਂਦੀ ਹੈ, ਚੌਂਕ 'ਤੇ ਖੜ੍ਹ ਕੇ ਉਹ ਭੀਖ ਮੰਗਣ ਲੱਗ ਜਾਂਦੀ ਹੈ। ਜਿਹੜੀਆਂ ਜਿਹੜੀਆਂ ਵੀ ਗੱਡੀਆਂ ਉਹਦੇ ਅੱਗੇ ਹੁੰਦੀਆਂ ਕਟੋਰਾ ਕਰ ਦਿੰਦੀ। ਮਜਬੂਰੀ ਬਣ ਗਈ ਸੀ ਉਹਨੂੰ, ਇਸ ਕਰਕੇ ਉਹਨੇ ਭੀਖ ਮੰਗਣੀ ਸ਼ੁਰੂ ਕਰਤੀ।
ਚਲੋ ਕੋਈ ਗੱਡੀ ਵਾਲਾ ਤਰਸ ਕਰਦਾ, ਕੋਈ ਦੋ ਦਿੰਦਾ, ਕੋਈ ਪੰਜ ਦਿੰਦਾ, ਕੋਈ ਦਸ ਦਿੰਦਾ। ਇਸ ਤਰ੍ਹਾਂ ਉਹਨੂੰ ਕਾਫੀ ਪੈਸੇ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਹੁਣ ਉਹਨੇ ਰੂਟੀਨ ਬਣਾ ਲਿਆ। ਚਾਹੁੰਦੀ ਕੋਈ ਕੰਮ ਕਰਨਾ, ਪਰ ਉਹਦੇ ਕੋਲ ਕੋਈ ਹੀਲਾ ਨਹੀਂ ਹੁੰਦਾ ਕਰਕੇ ਉਹ ਭੀਖ ਮੰਗਦੀ ਹੈ। ਫਿਰ ਸੋਚਦੀ ਹੈ ਕਿ ਇਹਨਾਂ ਪੈਸਿਆਂ 'ਚੋਂ ਪੈਸੇ ਬਚਾ ਬਚਾ ਕੇ ਮੈਂ ਕੋਈ ਆਪਣਾ ਕੰਮ ਸ਼ੁਰੂ ਕਰ ਲੂੰਗੀ, ਫਿਰ ਮੈਨੂੰ ਭੀਖ ਮੰਗਣ ਦੀ ਲੋੜ ਨਹੀਂ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਉੱਧਰੋਂ ਜਿਹੜੀ ਬੇਲਾ ਦਾ ਪਿਓ ਹੁੰਦਾ ਸੁਰੇਸ਼, ਉਹ ਸਵੇਰੇ ਜਾਂਦਾ ਕੰਮ 'ਤੇ, ਸ਼ਾਮ ਨੂੰ ਆਉਂਦਾ ਅਤੇ ਆਪਣੀ ਘਰ ਵਾਲੀ ਤੋਂ ਗਾਲਾਂ ਤਾਅਨੇ ਸੁਣਦਾ, ਕਿਉਂਕਿ ਉਹਨੂੰ ਕਹਿੰਦੀ ਵੀ ਹੈ ਕਿ ਤੇਰੀ ਧੀ ਤੈਨੂੰ ਇਸ ਤਰ੍ਹਾਂ ਛੱਡ ਕੇ ਚਲੀ ਗਈ, ਤੇਰੀ ਪੱਗ ਨੂੰ ਲੀਕ ਲਾ ਕੇ। ਇਸ ਗੱਲ ਦਾ ਵੀ ਸੁਰੇਸ਼ ਜਿਹੜਾ ਨਮੋਸ਼ੀ ਮੰਨਦਾ, ਇਸ ਕਰਕੇ ਉਹ ਆਪਣੀ ਘਰਵਾਲੀ ਮੂਹਰੇ ਬੋਲਦਾ ਨਹੀਂ। ਉੱਧਰੋਂ ਉਹਦੇ ਘਰ ਵਾਲੀ ਹੈ ਜਿਹੜੀ, ਉਹ ਪੈਸੇ ਇਕੱਠੇ ਕਰਦੀ ਰਹਿੰਦੀ ਹੈ। ਜਿਹੜੀ ਵੀ ਪੈਸੇ ਲਿਆਉਂਦਾ, ਜਿਹੜਾ ਉਹਦੇ ਕੋਲ ਜ਼ਮੀਨ ਜਾਇਦਾਦ ਬਣਾਈ ਹੁੰਦੀ ਹੈ, ਘਰ ਹੁੰਦਾ, ਕਾਗਜ਼ਾਤ ਉਹ ਸਾਰੇ ਆਪਣੀ ਮੁੱਠੀ 'ਚ ਕਰ ਲੈਂਦੀ ਹੈ। ਇੱਕ ਦਿਨ ਕਾਗਜ਼ ਤਿਆਰ ਕਰਕੇ ਘਰ 'ਤੇ ਜੋ ਉਹਦੇ ਕੋਲ ਜ਼ਮੀਨ ਹੁੰਦੀ ਹੈ, ਉਹਦੇ ਅੰਗੂਠਾ ਲਵਾ ਲੈਂਦੀ ਹੈ। ਪੈਸੇ ਉਹ ਪਹਿਲਾਂ ਹੀ ਜੋੜ ਜੋੜ ਕੇ ਰੱਖੀ ਜਾਂਦੀ। ਸੋਨੇ ਦਾ ਜੋ ਗਹਿਣੇ ਸੀ ਉਹਦੇ ਘਰ ਵਾਲੀ ਦੇ, ਬੇਲਾ ਦੀ ਮਾਂ ਦੇ, ਉਹ ਵੀ ਆਪਣੇ ਕਬਜ਼ੇ 'ਚ ਕਰ ਲੈਂਦੀ ਹੈ। ਇਸੇ ਤਰ੍ਹਾਂ ਜ਼ਿੰਦਗੀ ਤੁਰਦੀ ਰਹਿੰਦੀ ਹੈ। ਇੱਧਰੋਂ ਜਿਹੜੀ ਬੇਲਾ ਹੈਗੀ ਆ, ਉਹ ਇੱਕ ਦਿਨ ਭੀਖ ਮੰਗਦੀ ਹੁੰਦੀ ਹੈ ਅਤੇ ਭੀਖ ਮੰਗਦੇ ਮੰਗਦੇ ਇੱਕ ਸੋਹਣੀ ਗੱਡੀ ਆ ਕੇ ਖੜ੍ਹਦੀ ਹੈ। ਰੂਟੀਨ ਵਾਂਗੂ ਉਹ ਆਪਣਾ ਕਟੋਰਾ ਉਸ ਗੱਡੀ ਵਾਲੇ ਅੱਗੇ ਕਰਦੀ ਹੈ। ਗੱਡੀ ਦੇ ਵਿੱਚ ਇੱਕ ਬਹੁਤ ਸੋਹਣਾ ਸੁਨੱਖਾ ਨੌਜਵਾਨ ਬੈਠਾ ਹੁੰਦਾ। ਜਦੋਂ ਉਹ ਸ਼ੀਸ਼ਾ ਡਾਊਨ ਕਰਦਾ ਤਾਂ ਕਟੋਰਾ ਉਹਦੇ ਅੱਗੇ ਕਰਦੀ ਹੈ। ਉਹ ਕਹਿੰਦਾ, ਕਿੰਨੀ ਸੋਹਣੀ ਕੁੜੀ ਹੈ, ਤੈਨੂੰ ਭੀਖ ਮੰਗਣ ਲਈ ਤਾਂ ਨਹੀਂ ਰੱਬ ਨੇ ਬਣਾਇਆ, ਤੂੰ ਤਾਂ ਬੜੀ ਸੋਹਣੀ ਹੈ। ਬੇਲਾ ਨੂੰ ਇਸ ਗੱਲ ਦਾ ਗੁੱਸਾ ਆਉਂਦਾ। ਉਹ ਕਹਿੰਦੀ, ਮੈਂ ਭੀਖ ਜ਼ਰੂਰ ਮੰਗਦੀ ਹਾਂ, ਮੇਰੀ ਮਜਬੂਰੀ ਹੈ, ਪਰ ਮੈਂ ਇੱਜ਼ਤ ਦਾ ਸੌਦਾ ਕਰਨ ਬਾਰੇ ਨਾ ਸੋਚੀਂ। ਮੈਨੂੰ ਪਤਾ ਤੁਹਾਡੇ ਵਰਗੇ ਅਮੀਰ ਲੋਕਾਂ ਲਈ ਸਾਡੇ ਗਰੀਬ ਲੋਕਾਂ ਦੀ ਇੱਜ਼ਤ ਕੋਈ ਮਾਇਨੇ ਨਹੀਂ ਰੱਖਦੀ, ਪਰ ਮੈਂ ਇੱਜ਼ਤਦਾਰ ਪਿਓ ਦੀ ਇੱਜ਼ਤਦਾਰ ਧੀ ਹਾਂ। ਉੱਥੇ ਵੀ ਉਹ ਆਪਣੇ ਪਿਓ ਦੀ ਇੱਜ਼ਤ ਵਧਾਉਂਦੀ। ਉਹ ਕਹਿੰਦਾ, ਨਹੀਂ ਨਹੀਂ, ਤੁਸੀਂ ਗਲਤ ਸਮਝ ਗਏ, ਜਿਹੜਾ ਹਿਸਾਬ ਨਾਲ ਤੁਸੀਂ ਸੋਹਣੇ ਸੁਨੱਖੇ ਹੋ, ਤੁਹਾਡਾ ਪਹਿਰਾਵਾ, ਤੁਸੀਂ ਲੱਗਦੇ ਨਹੀਂ ਕਿ ਤੁਸੀਂ ਭੀਖ ਮੰਗਦੇ ਹੋ, ਇਸ ਕਰਕੇ ਮੈਂ ਪੁੱਛ ਰਿਹਾ। ਉਹ ਉੱਥੇ ਖੜ੍ਹੀ ਖੜ੍ਹੀ ਉਹਨੂੰ ਕਹਿੰਦੀ ਹੈ ਕਿ ਮੇਰੀ ਮਜਬੂਰੀ ਹੈ, ਮੇਰੀ ਮਤਰੇਈ ਮਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਅਤੇ ਮੈਨੂੰ ਕਿਸੇ ਨੇ ਕੋਈ ਕੰਮ ਨਹੀਂ ਦਿੱਤਾ, ਮੈਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੀ, ਮੈਂ ਕੰਮ ਲੱਭਦੀ ਹਾਂ। ਉਹ ਕਹਿੰਦਾ, ਫਿਰ ਜੇ ਤੂੰ ਕੰਮ ਲੱਭ ਰਿਹਾ ਚੱਲ, ਕਹਿੰਦਾ ਕੰਮ ਤਾਂ ਤੈਨੂੰ ਮੈਂ ਦੇ ਦਿੰਦਾ, ਮੇਰੇ ਘਰੇ ਕਹਿੰਦਾ ਮੇਡ ਦੀ ਲੋੜ ਹੈ। ਉਹਨੂੰ ਗੱਡੀ 'ਚ ਬਿਠਾ ਲੈਂਦਾ, ਗੱਡੀ 'ਚ ਬਿਠਾ ਕੇ ਉਹਨੂੰ ਘਰ ਲੈ ਆਉਂਦਾ। ਇੱਕ ਬੰਗਲੇ ਟਾਈਪ ਘਰ ਹੁੰਦਾ, ਬਹੁਤ ਸੋਹਣਾ ਘਰ। ਜਦੋਂ ਆ ਕੇ ਬੇਲਾ ਗੱਡੀ ਦੇ ਵਿੱਚੋਂ ਉਤਰਦੀ ਹੈ ਤਾਂ ਉਸ ਨੂੰ ਬੰਗਲੇ ਨੂੰ ਦੇਖਦੀ ਰਹਿ ਜਾਂਦੀ ਹੈ। ਉਹਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਮਜ਼ਾਕ ਤਾਂ ਨਹੀਂ ਕਰ ਰਹੇ ਹੋ? ਮੁੰਡਾ ਕਹਿੰਦਾ, ਨਹੀਂ, ਮਜ਼ਾਕ ਨਹੀਂ ਕਰ ਰਿਹਾ, ਵਾਕਈ ਇੰਨੇ ਵੱਡੇ ਘਰ ਦੇ ਵਿੱਚ ਮੈਂ ਇਕੱਲਾ ਰਹਿੰਦਾ ਅਤੇ ਮੈਨੂੰ ਮੇਡ ਦੀ ਲੋੜ ਹੈ, ਤੁਸੀਂ ਇਸ ਘਰ ਦਾ ਸਾਰਾ ਕੰਮ ਸੰਭਾਲ ਲਓ, ਜਿੰਨੀ ਤਨਖਾਹ ਤੂੰ ਕਹੇਂਗੀ ਮੈਂ ਤੁਹਾਨੂੰ ਉਨੀ ਮਿਲੂਗੀ। ਉਹ ਕਹਿੰਦੀ, ਮੈਨੂੰ ਸਿਰ 'ਤੇ ਛੱਤ ਅਤੇ ਇੱਜ਼ਤ ਦੀ ਰੋਟੀ ਚਾਹੀਦੀ ਹੈ, ਤਨਖਾਹ ਦੀ ਮੈਨੂੰ ਲੋੜ ਨਹੀਂ। ਉਹ ਕਹਿੰਦਾ ਵੀ ਠੀਕ ਹੈ, ਤੂੰ ਇੱਥੇ ਰਵੇਂਗੀ। ਉਹਨੂੰ ਉੱਪਰਲਾ ਪੋਰਸ਼ਨ ਆ ਜਿਹੜਾ ਉਹ ਕਮਰਾ ਦੇ ਦਿੰਦਾ, ਇੱਥੇ ਤੂੰ ਰਹਿਣਾ। ਪਹਿਲਾਂ ਤਾਂ ਉਹ ਥੋੜ੍ਹਾ ਡਰ ਜਾਂਦੀ ਹੈ ਵੀ ਮੈਂ ਯਕੀਨ ਕਰਾਂ ਕਿ ਨਾ ਕਰਾਂ। ਫਿਰ ਉਹ ਸੋਚਦੀ ਹੈ ਕਿ ਇਹ ਦੇਖਣ 'ਚ ਤਾਂ ਭਲਾ ਮਾਨਸ ਲੱਗਦਾ, ਹੋਰਾਂ ਦੇ ਘਰਾਂ ਨਾਲ ਕੰਮ ਕਰਨ ਲੱਗ ਜਾਂਦੀ ਹੈ। ਕੰਮ ਕਰਦੇ ਕਰਦੇ ਉਹ ਆਪਸ ਵਿੱਚ ਘੁਲ ਮਿਲ ਜਾਂਦੇ ਆ ਅਤੇ ਫਿਰ ਉਸ ਮੁੰਡੇ ਦਾ ਨਾਮ ਪੁੱਛਦੇ ਆ। ਉਹ ਮੁੰਡਾ ਆਪਣਾ ਨਾਮ ਮੋਂਟੀ ਦੱਸਦਾ, ਕਹਿੰਦਾ ਕਿ ਮੇਰੇ ਬਾਪ ਇੱਕ ਮਾਂ ਬਾਪ ਇੱਕ ਸੜਕ ਹਾਦਸੇ ਦੇ ਵਿੱਚ ਚੱਲ ਵਸੇ ਅਤੇ ਮੈਂ ਇਕੱਲਾ ਰਹਿ ਗਿਆ, ਮੇਰੇ ਕੋਈ ਰਿਸ਼ਤੇਦਾਰ ਨਹੀਂ, ਮੈਂ ਭਾਵੇਂ ਪੈਸਾ ਬਹੁਤ ਕਮਾ ਲਿਆ ਪਰ ਰਿਸ਼ਤਿਆਂ ਦੇ ਮਾਮਲੇ ਵਿੱਚ ਮੈਂ ਬਹੁਤ ਗਰੀਬ ਹਾਂ। ਤੇਰੇ ਆਉਣ ਨਾਲ ਮੇਰੀ ਜ਼ਿੰਦਗੀ 'ਚ ਖੁਸ਼ੀ ਆਈ ਹੈ, ਮੈਨੂੰ ਇਸ ਗੱਲ ਦਾ ਸਕੂਨ ਵੀ ਹੈ। ਮੈਂ ਇੱਕ ਜ਼ਰੂਰਤਮੰਦ ਕੁੜੀ ਨੂੰ ਕੰਮ ਦਿੱਤਾ। ਚਲੋ ਦੋਨਾਂ ਦੀ ਆਪਸ ਵਿੱਚ ਵਧੀਆ ਬਣਨ ਲੱਗਦੀ ਹੈ। ਬੇਲਾ ਸਾਰੇ ਘਰ ਦੇ ਕੰਮ ਕਰਦੀ ਹੈ, ਖਾਣਾ ਵਧੀਆ ਬਣਾਉਂਦੀ ਹੈ, ਟਾਈਮ 'ਤੇ ਉਹਨੂੰ ਖਵਾਉਂਦੀ ਹੈ। ਉਹ ਤਿਆਰ ਹੋ ਕੇ ਕੰਮ 'ਤੇ ਚਲਿਆ ਜਾਂਦਾ। ਬੇਲਾ ਦੀ ਜ਼ਿੰਦਗੀ ਇੱਕ ਵਧੀਆ ਜ਼ਿੰਦਗੀ ਬਣ ਜਾਂਦੀ ਹੈ। ਇੱਧਰ ਜਿਹੜੇ ਸੁਰੇਸ਼ ਦੀ ਘਰ ਵਾਲੀ ਹੁੰਦੀ ਹੈ ਸ਼ੀਲਾ, ਉਹ ਆਪਣੇ ਬੋਆਏਫਰੈਂਡ ਨਾਲ, ਆਪਣੇ ਪ੍ਰੇਮੀ ਨਾਲ ਪਲਾਨ ਕਰਦੀ ਹੈ ਕਿ ਸਾਰਾ ਕੁਝ ਮੁੱਠੀ 'ਚ ਕਰ ਲੈਂਦੀ ਹੈ। ਉਹਨੂੰ ਕਹਿ ਦਿੰਦੀ ਹੈ, ਉਹਨੂੰ ਮੈਸੇਜ ਕਰਦੀ ਹੈ ਕਿ ਮੈਂ ਤਿਆਰ ਹਾਂ ਤੂੰ। ਸੁਰੇਸ਼ ਆਪਣੇ ਕੰਮ 'ਤੇ ਗਿਆ। ਉਸ ਤੋਂ ਬਾਅਦ ਸ਼ੀਲਾ ਦਾ ਪ੍ਰੇਮੀ ਘਰ ਦੇ ਵਿੱਚ ਆਉਂਦਾ ਹੈ, ਸਾਰਾ ਸਮਾਨ, ਆਪਣੇ ਕੱਪੜੇ ਕੁੱਪੜੇ ਪਾ ਕੇ ਉਹਦੇ ਨਾਲ ਚਲੇ ਜਾਂਦੀ ਹੈ। ਸ਼ਾਮ ਨੂੰ ਜਦੋਂ ਸੁਰੇਸ਼ ਆ ਕੇ ਘਰ ਦਾ ਦਰਵਾਜ਼ਾ ਖੋਲ੍ਹਦਾ, ਉਹ ਵੇਖਦਾ ਕਿ ਘਰ ਦੇ ਵਿੱਚ ਸ਼ੀਲਾ ਕਿਤੇ ਦਿਖਾਈ ਨਹੀਂ ਰਹੀ। ਉਹ ਆਵਾਜ਼ ਮਾਰਦਾ, ਸ਼ੀਲਾ, ਸ਼ੀਲਾ, ਪਰ ਸ਼ੀਲਾ ਹੋਵੇ ਤਾਂ ਬੋਲੇ। ਉਹ ਆਸੇ-ਪਾਸੇ ਘਬਰਾਇਆ ਵੇਖਦਾ, ਉਹਨਾਂ ਦੀ ਹੁੰਦੀ ਜਿਹੜੀ ਉੱਥੇ ਅਲਮਾਰੀ 'ਚ ਲੋਕਰ ਬਣਿਆ ਹੁੰਦਾ, ਉਹ ਵੀ ਖਾਲੀ ਪਈ ਹੁੰਦੀ ਆ। ਉਹਨੂੰ ਸਮਝਣ 'ਚ ਦੇਰ ਨਹੀਂ ਲੱਗਦੀ, ਇਹਦਾ ਮਤਲਬ ਸ਼ੀਲਾ ਕਿਤੇ ਚਲੇ ਗਈ। ਉਹ ਘਬਰਾਇਆ ਬਾਹਰ ਆਉਂਦਾ ਅਤੇ ਬਾਹਰ ਆ ਕੇ ਮੰਜੇ ਦੀ ਉਹਦੀ ਨਿਗਾਹ ਮੋਬਾਇਲ 'ਤੇ ਪੈਂਦੀ। ਉਹ ਵੇਖਦਾ ਚੱਕ ਕੇ ਮੋਬਾਇਲ ਉਹਦੇ ਘਰ ਵਾਲੀ ਦਾ ਹੁੰਦਾ, ਜਿਹੜੀ ਕਿ ਕਾਹਲ ਕਾਹਲ ਦੇ ਵਿੱਚ ਉੱਥੇ ਭੁੱਲ ਜਾਂਦੀ ਹੈ। ਉਹ ਫੋਨ ਚੱਕ ਕੇ ਵੇਖਦਾ, ਫੋਨ ਦੇ ਵਿੱਚ ਆਪਣੀ ਪ੍ਰੇਮੀ ਨਾਲ ਚੈਟ ਹੋਈ ਹੁੰਦੀ ਆ, ਗੱਲ ਹੋਈ ਹੁੰਦੀ ਆ, ਸਾਰੀ ਪੜ੍ਹ ਲੈਂਦਾ। ਜਿਵੇਂ ਉਹਨੇ ਲਿਖਿਆ ਵੀ ਮੈਂ ਤਿਆਰ ਹਾਂ, ਤੂੰ ਆ ਜਾ। ਇਸ ਤੋਂ ਪਹਿਲਾਂ ਉਹਨਾਂ ਦੀਆਂ ਜੋ ਗੱਲਾਂ ਹੋਈਆਂ, ਬੇਲਾ ਨੂੰ ਘਰੋਂ ਕੱਢਣ ਦੀਆਂ, ਕਾਗਜ਼ਾਤ ਆਪਣੇ ਮੁੱਠੀ 'ਚ ਕਰਨੇ, ਪੈਸੇ ਆਪਣੀ ਮੁੱਠੀ 'ਚ ਕਰਨੇ, ਜੋ ਵੀ ਪਲੈਨਿੰਗ ਉਹਨਾਂ ਦੀ ਚੱਲਦੀ ਸੀ, ਉਹ ਸਾਰੀ ਸੁਰੇਸ਼ ਪੜ੍ਹ ਲੈਂਦਾ। ਸੁਰੇਸ਼ ਮੱਥੇ 'ਤੇ ਹੱਥ ਮਾਰਦਾ, ਮੈਂ ਇੰਨੀ ਵੱਡੀ ਗਲਤੀ ਕਰ ਬੈਠਾ ਆਪਣੀ ਧੀ 'ਤੇ, ਮੇਰੀ ਯਕੀਨ ਨਾ ਕੀਤਾ, ਇੱਕ ਬੇਗਾਨੀ ਔਰਤ 'ਤੇ ਯਕੀਨ ਕੀਤਾ। ਅਸਲ ਦੇ ਵਿੱਚ ਜਿਹੜੀ ਸ਼ੀਲਾ ਸੀ, ਉਹ ਇੱਕ ਪਲਾਨ ਦੇ ਤਹਿਤ ਹੀ ਇਹਦੇ ਨਾਲ ਗੱਡੀ 'ਚ ਆ ਕੇ ਬੈਠੀ ਸੀ। ਉਹਨੂੰ ਪਤਾ ਸੀ ਕਿ ਇਹਨੂੰ ਆਪਾਂ ਲੁੱਟ ਸਕਦੇ ਹਾਂ, ਕਿਉਂਕਿ ਜਿਨ੍ਹਾਂ ਦਾ ਕੰਮ ਲੁੱਟਣ ਠੱਗੀਆਂ ਮਾਰਨੀਆਂ ਹੁੰਦੀਆਂ, ਉਹਨਾਂ ਦੀ ਨਿਗਾਹ ਹੁੰਦੀ ਹੈ ਵੀ ਅਸੀਂ ਕਿਹੜੇ ਬੰਦੇ ਨੂੰ ਟਾਰਗੇਟ ਕਰ ਸਕਦੇ ਹਾਂ। ਇਸ ਕਰਕੇ ਉਹ ਸੋਚ ਸਮਝ ਕੇ ਆਈ, ਵਿਆਹ ਕਰਾਇਆ, ਇਹਦੇ ਨਾਲ ਰਹੀ, ਫਿਰ ਇਹਦਾ ਸਾਰਾ ਪੈ ਭੇਤ ਲੈ ਕੇ, ਸਾਰਾ ਪੈਸਾ ਸੋਨਾ ਲੈ ਕੇ ਦੌੜ ਗਈ। ਹੁਣ ਜਿਹੜਾ ਸੁਰੇਸ਼ ਆ, ਉਹ ਬਿਲਕੁਲ ਟੁੱਟ ਜਾਂਦਾ ਅਤੇ ਉਹ ਸੋਚਦਾ, ਮੈਂ ਕਿਹਦੇ ਲਈ ਕਮਾਉਣਾ, ਧੀ ਮੇਰੀ ਨਹੀਂ ਰਹੀ, ਜਿਹਨੂੰ ਮੈਂ ਪਤਨੀ ਬਣਾ ਕੇ ਲਿਆ ਉਹ ਮੇਰੇ ਕੋਲ ਨਹੀਂ, ਮੈਂ ਤਾਂ ਠੱਗਿਆ ਗਿਆ। ਉਹ ਫਿਰ ਵੀ ਉੱਠਦਾ, ਹੌਸਲਾ ਕਰਦਾ ਅਤੇ ਕੰਮ 'ਤੇ ਜਾਣਾ ਸ਼ੁਰੂ ਕਰ ਦਿੰਦਾ, ਪਰ ਉਹਦਾ ਮਨ ਨਹੀਂ ਕਰ ਰਿਹਾ ਹੁੰਦਾ ਕੰਮ ਕਰਨ ਨੂੰ। ਆਪਣੀ ਧੀ ਨੂੰ ਭਾਲਣਾ ਸ਼ੁਰੂ ਕਰਦਾ, ਆਪਣੀ ਧੀ ਨੂੰ ਉਹ ਬੜਾ ਲੱਭਦਾ ਅਤੇ ਲੈ ਕੇ ਟੈਕਸੀ ਉੱਧਰ ਜਾਂਦਾ, ਇੱਧਰ ਜਾਂਦਾ, ਪਰ ਉਹਨੂੰ ਨਾ ਕਿਤੇ ਨਹੀਂ ਮਿਲਦੀ ਅਤੇ ਉਹ ਟੈਕਸੀ ਲੈ ਗਿਆ, ਕਿਤੇ ਵੀ ਨਹੀਂ ਮਿਲਦੀ। ਉਹਨਾਂ ਇੱਕ ਦਿਨ ਤੇਜ਼ ਜਾ ਰਿਹਾ ਹੁੰਦਾ ਸੋਚਾਂ ਦੇ ਵਿੱਚ, ਉਹਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ। ਉਹ ਪੁਲਿਸ ਵਾਲੇ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੇ। ਹਸਪਤਾਲ, ਸਰਕਾਰੀ ਹਸਪਤਾਲ ਵਾਲੀ ਜਦੋਂ ਉਹਨੂੰ ਹੋਸ਼ ਆਉਂਦੀ ਤਾਂ ਉਹ ਵੇਖਦਾ ਕਿ ਇਹਦੀ ਲੱਤ ਦਾ ਫਰੈਕਚਰ ਹੋ ਗਿਆ। ਭਾਵੇਂ ਉਹਨੇ ਸਰਜਰੀ ਕਰਨ ਨੂੰ ਕਿਹਾ ਸੀ, ਪਰ ਉਹਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਇੱਕ ਲਵਾਰਸ ਬੰਦਾ ਸਮਝਿਆ। ਚਲੋ ਜਿੰਨਾ ਕੁ ਟਰੀਟਮੈਂਟ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਉਹਨੂੰ ਘਰੇ ਤੋਰਤਾ। ਉਹਦੇ ਕੋਲ ਕੋਈ ਵੀ ਇਹੋ ਜਿਹਾ ਰਿਸ਼ਤਾ ਨਹੀਂ ਸੀ ਜਿਹੜਾ ਉਹਦੀ ਸੰਭਾਲ ਕਰ ਸਕੇ। ਹਸਪਤਾਲ ਵਾਲਿਆਂ ਨੂੰ ਕਹਿ ਕਹਾ ਕੇ ਉਹਨੇ ਵੀਲ ਚੇਅਰ ਲੈ ਲਈ। ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਆਪਣੇ ਘਰ ਪਹੁੰਚ ਜਾਂਦਾ। ਘਰ ਆ ਕੇ ਆਪਣੇ ਘਰ ਨੂੰ ਵੇਖਦਾ ਅਤੇ ਆਪਣੇ ਆਪ ਨੂੰ ਕੋਸਦਾ ਅਤੇ ਸੋਚਦਾ, ਅਜੇ ਤਾਂ ਮੈਨੂੰ ਸਜ਼ਾ ਘੱਟ ਮਿਲੀ ਹੈ, ਅੱਗੇ ਅੱਗੇ ਜੋ ਮੇਰੀ ਜ਼ਿੰਦਗੀ 'ਚ ਹੋਊਗਾ ਉਹ ਉਸੇ ਕਰਮਾਂ ਦਾ ਫਲ ਆ ਜਿਹੜਾ ਮੈਂ ਆਪਣੀ ਧੀ ਨਾਲ ਕੀਤਾ। ਇੱਧਰੋਂ ਬੇਲਾ ਜਿਹੜੀ ਉਸ ਮੁੰਡੇ ਮੋਂਟੀ ਦੇ ਘਰ ਰਹਿੰਦੀ ਹੈ ਅਤੇ ਇੱਕ ਦਿਨ ਮੋਂਟੀ ਨੂੰ ਲੱਗਦਾ ਵੀ ਬੇਲਾ ਇੱਕ ਜ਼ਰੂਰਤਮੰਦ ਕੁੜੀ ਹੈ, ਮੇਰੇ ਕੋਲ ਪੈਸਾ ਹੈਗਾ ਅਤੇ ਮੈਨੂੰ ਜੀਵਨ ਸਾਥੀ ਲੋੜ ਹੈ, ਨਹੀਂ ਤਾਂ ਮੇਰੇ ਘਰ ਦੇ ਵਿੱਚ ਰਹਿੰਦੀ ਆ ਮੇਰੇ ਨਾਲ ਨਾਲ ਰਾਤ ਹੋ ਚੁੱਕੀ ਆ। ਉਹ ਇੱਕ ਦੂਜੇ ਨਾਲ ਰਹਿੰਦੇ, ਉਹਨਾਂ ਨੂੰ ਇੱਕ ਦੂਜੇ ਨਾਲ ਅਟੈਚਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਸੋਚਦਾ ਵੀ ਕਿਉਂ ਨਾ ਤੈਨੂੰ ਆਪਣੀ ਪਤਨੀ ਬਣਾ ਲਵਾਂ, ਕਿਉਂ ਮੈਨੂੰ ਨੌਕਰ ਨਹੀਂ ਬਣਾਇਆ ਗਿਆ, ਮੈਨੂੰ ਨੌਕਰ ਨਹੀਂ ਬਣਾਇਆ ਤਾਂ ਕੱਲ੍ਹ ਉਹਨੇ ਫਿਰ ਚਲੀ ਜਾਣਾ, ਜਦੋਂ ਵੀ ਗਈ ਫਿਰ ਮੈਂ ਕਿਵੇਂ ਰਹੂੰ ਇਹਦੇ ਬਿਨਾਂ। ਉਹ ਆ ਕੇ ਉਹਦੇ ਨਾਲ ਗੱਲ ਕਰਦਾ ਕਿ ਤੂੰ ਮੈਨੂੰ ਗਲਤ ਨਾ ਸਮਝੀਂ, ਤੂੰ ਚਾਹੇ ਮੇਰੇ ਨਾਲ ਸਾਰੀ ਉਮਰ ਚੱਲਣਾ ਚਾਹੇ ਤਾਂ ਮੈਂ ਤੇਰਾ ਹੱਥ ਫੜਨ ਨੂੰ ਤਿਆਰ ਹਾਂ, ਮੈਂ ਤੇਰੇ ਨਾਲ ਵਧੀਆ ਹਾਂ, ਵਿਆਹ ਕਰਾਊਂਗਾ, ਤੈਨੂੰ ਇੱਜ਼ਤ ਦਊਂਗਾ, ਪਤਾ ਨਹੀਂ ਬਣੂੰਗਾ। ਤਾਂ ਬੇਲਾ ਕਹਿੰਦੀ, ਦੇਖ ਲਓ, ਮੈਨੂੰ ਵੀ ਰਿਸ਼ਤਿਆਂ ਨੇ ਧੋਖੇ ਦਿੱਤੇ ਆ, ਬਸ ਧੋਖਾ ਨਾ ਦਿਓ। ਉਹ ਕਹਿੰਦਾ, ਮੈਂ ਹੁਣ ਤੱਕ ਤੈਨੂੰ ਲੱਗਿਆ ਮੈਂ ਤੈਨੂੰ ਧੋਖਾ ਦੇ ਸਕਦਾ? ਕਹਿੰਦੀ, ਨਹੀਂ, ਇਸ ਤਰ੍ਹਾਂ ਨਹੀਂ ਲੱਗਿਆ। ਚਲੋ ਫਿਰ ਦੋਨੇ ਜਣੇ ਆਪਸੀ ਸਹਿਮਤੀ ਨਾਲ ਵਿਆਹ ਕਰਵਾ ਲੈਂਦੇ ਹਨ। ਬੇਲਾ ਜਿਹੜੀ ਘਰ ਦੇ ਵਿੱਚ ਮੇਡ ਬਣ ਕੇ ਆਈ ਹੁੰਦੀ ਆ, ਹੁਣ ਉਹ ਘਰ ਦੀ ਮਾਲਕਣ ਬਣ ਚੁੱਕੀ ਹੁੰਦੀ ਹੈ। ਬੇਲਾ ਦੇ ਘਰ ਵਾਲਾ ਮੋਂਟੀ ਉਹਨੂੰ ਕਹਿੰਦਾ ਕਿ ਤੈਨੂੰ ਤੇਰੇ ਪਿਓ ਕੋਲ ਜਾਣਾ ਚਾਹੀਦਾ। ਫਿਰ ਉਹ ਵੀ ਕਹਿੰਦੀ ਹੈ ਕਿ ਮੈਂ ਚਾਹੁੰਦੀ ਹਾਂ ਵੀ ਮੈਂ ਆਪਣੇ ਪਿਓ ਨੂੰ ਆਪਣੇ ਪਿਓ ਨੂੰ ਮਿਲਾਂ। ਉਸ ਤੋਂ ਬਾਅਦ ਉਹ ਨਾ ਗੱਡੀ ਚੱਕਦੇ ਹਨ, ਬੇਲਾ ਦੇ ਪਿੰਡ ਵੱਲ ਆ ਜਾਂਦੇ ਹਨ। ਬੇਲਾ ਦੇ ਪਿੰਡ ਆ ਕੇ ਉਹਨਾਂ ਨੇ ਆਪਣੇ ਪਿੰਡ ਨੂੰ ਦੇਖਦੇ ਆ, ਕਿੰਨੇ ਦੋ ਤਿੰਨ ਸਾਲ ਬਾਅਦ ਜਿਹੜੇ ਬੀਤੇ ਹਨ ਉਹਨਾਂ ਦੇ ਵਿੱਚ ਪਿੰਡ ਦੀ ਨੁਹਾਰ ਥੋੜ੍ਹੀ ਬਹੁਤੀ ਬਦਲੀ ਆ। ਅਤੇ ਬੇਲਾ ਆਪਣੇ ਘਰ ਵਾਲੇ ਨੂੰ ਆਪਣੇ ਘਰ ਦਾ ਜਿਹੜਾ ਰਾਹ ਦੱਸਦੀ ਆ। ਉਹਨਾਂ ਦੇ ਘਰ ਅੱਗੇ ਆ ਕੇ ਗੱਡੀ ਖੜ੍ਹਦੀ ਹੈ ਤਾਂ ਆਂਢ ਗੁਆਂਢ ਦੀਆਂ ਔਰਤਾਂ ਇਕੱਠੀਆਂ ਹੋ ਜਾਂਦੀਆਂ ਹਨ ਕਿ ਕਿਹਦੀ ਗੱਡੀ ਆਈ। ਉਹਦਾ ਪਿਓ ਤਾਂ ਬਿਲਕੁਲ ਬੇਵੱਸ ਸੀ, ਵੀਲ ਚੇਅਰ 'ਤੇ ਤੁਰਦਾ ਸੀ, ਘਰ ਦੇ ਵਿੱਚ ਉਹਦੀ ਹਾਲਤ ਮਾੜੀ ਸੀ, ਆਉਣ 'ਚ ਕੋਈ ਨਾ ਕੋਈ ਉਹਨੂੰ ਰੋਟੀ ਪਾਣੀ ਦੇ ਜਾਂਦਾ। ਇੰਨੀ ਵੱਡੀ ਗੱਡੀ ਆਈ ਦੇਖ ਗੁਆਂਢਣਾਂ ਇਕੱਠੀਆਂ ਹੁੰਦੀਆਂ ਅਤੇ ਉਹਨੂੰ ਦੇਖ ਕੇ ਹੈਰਾਨ ਜਾਂਦੀਆਂ, ਉਹਨੂੰ ਪੁੱਛਿਆ ਤੂੰ ਕਿੱਥੇ ਚਲੇ ਗਈ? ਅਤੇ ਫਿਰ ਸਾਰੀ ਸੱਚਾਈ ਬੇਲਾ ਉਹਨਾਂ ਨੂੰ ਦੱਸਦੀ ਹੈ ਕਿ ਮੇਰੀ ਮਤਰੇਈ ਮਾਂ ਨੇ ਮੈਨੂੰ ਉਸ ਦਿਨ ਘਰੋਂ ਕੱਢਤਾ, ਮੈਂ ਉਹਦੀਆਂ ਗੱਲਾਂ ਸੁਣ ਲਈਆਂ ਸੀ, ਉਹਨੂੰ ਇਹ ਲੱਗਦਾ ਸੀ ਕਿ ਮੈਂ ਦੱਸ ਨਾ ਦੇਵਾਂ, ਇਸ ਕਰਕੇ ਉਹਨੇ ਮੈਨੂੰ ਕੱਢਤਾ। ਅਤੇ ਫਿਰ ਦੱਸਦੀ ਆ ਤੇ ਤੇਰੇ ਪਿਓ ਨਾਲੋਂ ਨਹੀਂ ਇਸ ਤਰ੍ਹਾਂ ਕਿਸੇ ਭੋਏ ਭੱਜ ਗਈ। ਬੇਲਾ ਆਪਣੇ ਘਰ ਦੇ ਵਿੱਚ ਦਾਖਲ ਹੁੰਦਾ। ਬੇਲਾ ਦਾ ਪਿਓ ਬਰਾਂਡੇ ਦੇ ਵਿੱਚ ਮੰਜੇ 'ਤੇ ਪਿਆ ਹੁੰਦਾ। ਜਦੋਂ ਉਹ ਵੇਖਦਾ ਕੋਈ ਆਇਆ ਤਾਂ ਉਹ ਬੈਠਾ ਹੋਣ ਦੀ ਕੋਸ਼ਿਸ਼ ਕਰਦਾ। ਬੇਲਾ ਭੱਜ ਕੇ ਜਾ ਕੇ ਆਪਣੇ ਪਿਓ ਨੂੰ ਗਲ ਲਾ ਲੈਂਦੀ, ਉਹਨੂੰ ਕਹਿੰਦੀ ਕਿ ਪਾਪਾ, ਤੁਸੀਂ ਠੀਕ ਹੋ? ਜਦੋਂ ਉਹ ਕਹਿੰਦੀ ਆ ਕਿ ਸੁਰੇਸ਼ ਆ ਜਿਹੜਾ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ। ਉਹਦੇ ਸਿਰ 'ਤੇ ਹੱਥ ਰੱਖ ਕੇ ਉਹਨੂੰ ਕਹਿੰਦਾ, ਧੀਏ, ਮੈਨੂੰ ਮਾਫ਼ ਕਰ ਦੇ, ਮੈਂ ਮਾਫ਼ੀ ਦੇ ਕਾਬਲ ਹਾਂ ਨਹੀਂ। ਉਹਨੂੰ ਕਹਿੰਦੀ ਹੈ ਕਿ ਪਾਪਾ, ਤੁਸੀਂ ਠੀਕ ਹੋ? ਜਦੋਂ ਕਹਿੰਦਾ ਸੁਰੇਸ਼ ਰੋਂਦਾ ਹੈ ਤਾਂ ਸ਼ਰਮਿੰਦਾ ਹੋ ਜਾਂਦਾ ਹੈ। ਉਹ ਕਹਿੰਦਾ, ਮੈਨੂੰ ਸ਼ਰਮਿੰਦਾ ਨਾ ਕਰੋ, ਕੋਈ ਗੱਲ ਨਹੀਂ, ਤੁਸੀਂ ਦੁੱਖਾਂ ਦੇ ਮਾਰੇ ਸੀ, ਸ਼ਾਇਦ ਤੁਹਾਨੂੰ ਇਹੀ ਲੱਗਦਾ ਸੀ ਕਿ ਮੇਰੇ ਆਉਣ ਨਾਲ ਮੇਰੀ ਮਾਂ ਚਲੀ ਗਈ, ਤਾਂ ਤੁਸੀਂ ਮੈਨੂੰ ਨਫ਼ਰਤ ਕਰਦੇ ਸੀ, ਫਿਰ ਉਸ ਨੇ ਤੁਹਾਡੇ ਨਾਲ ਕੀਤੀ ਉਸ ਬਾਰੇ ਤੁਹਾਨੂੰ ਨਹੀਂ ਪਤਾ। ਦੋਨੋਂ ਪਿਓ ਧੀ ਬਹੁਤ ਰੋਂਦੇ ਆ, ਗੱਲਾਂ ਕਰਦੇ ਆ। ਫਿਰ ਉਸ ਤੋਂ ਬਾਅਦ ਜਿਹੜੀ ਬੇਲਾ ਆਪਣੇ ਪਿਓ ਨੂੰ ਆਪਣੇ ਨਾਲ ਲੈ ਜਾਂਦੀ ਆਪਣੇ ਬੰਗਲਾ ਟਾਈਪ ਜਿਹੜਾ ਘਰ ਹੁੰਦਾ, ਉਹ ਮਹਿਲ ਹੁੰਦਾ, ਉਹਦੇ ਵਿੱਚ ਲਿਆਂਦੀ ਹੈ। ਬੇਲਾ ਦਾ ਪਿਓ ਸੁਰੇਸ਼ ਆਪਣੀ ਧੀ ਦਾ ਬੰਗਲਾ ਵੇਖ ਕੇ ਹੱਕਾ ਬੱਕਾ ਰਹਿ ਜਾਂਦਾ। ਫਿਰ ਉਹ ਅਤੇ ਪਤੀ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ, ਉਹਦਾ ਇਲਾਜ ਕਰਵਾਉਂਦੇ। ਉਹਨੂੰ ਵੀਲ ਚੇਅਰ ਤੋਂ ਹਟ ਕੇ ਆਪਣੇ ਪੈਰਾਂ 'ਤੇ ਤੁਰਨ ਲੱਗ ਗਿਆ। ਉਹਦੀ ਲੱਤ ਦੀ ਜਿਹੜੀ ਸਰਜਰੀ ਹੋਣੀ ਸੀ, ਬੇਲਾ ਨੇ ਕਰਵਾ ਦਿੱਤੀ, ਉਹਦਾ ਵਧੀਆ ਇਲਾਜ ਹੋ ਗਿਆ। ਉਹੀ ਸੁਰੇਸ਼ ਜਿਹੜਾ ਛੇ ਸਾਲ ਦੀ ਬੇਲਾ ਨੂੰ ਇੰਨੀ ਨਫ਼ਰਤ ਕਰਦਾ ਸੀ, ਹੁਣ ਉਹਨੂੰ ਵੇਖ ਵੇਖ ਜਿਉਂਦਾ ਅਤੇ ਹਰ ਰੋਜ਼ ਉਹ ਤੋਂ ਮਾਫੀ ਮੰਗਦਾ। ਕਰਮਾਂ ਦਾ ਗੇੜਾ ਜੇ ਅਸੀਂ ਕਿਸੇ ਨਾਲ ਕਰਦੇ ਹਾਂ ਤਾਂ ਉਹਦਾ ਫਲ ਸਾਨੂੰ ਇੱਥੇ ਹੀ ਮਿਲ ਜਾਂਦਾ। ਕਦੇ ਵੀ ਕਿਸੇ ਬੇਗਾਨੇ ਦੇ ਪਿੱਛੇ ਲੱਗ ਕੇ ਆਪਣੀ ਔਲਾਦ ਜਾਂ ਪਰਿਵਾਰਕ ਰਿਸ਼ਤਿਆਂ ਨੂੰ ਨਾ ਤੋੜੋ, ਉਹਨਾਂ ਦਾ ਵਿਸ਼ਵਾਸ ਨਾ ਗਵਾਓ। ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।